ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, Faridkot. ਅੱਜ ਫਿਰ ਆਪਾਂ ਵੀਡੀਓ ਜਿਹੜੀ ਉਹ ਡਿਸਕਾਊਂਟ ਦੀ ਲੈ ਕੇ ਆਏ ਹਾਂ, ਕਾਟਨ ਦੇ ਸੂਟਾਂ ਨਾਲ ਲੈ ਕੇ ਆਏ ਹਾਂ ਔਰ ਡਿਫਰੈਂਟ ਵੈਰਾਈਟੀ ਦੇ ਸੂਟ ਹੋਣਗੇ। ਪਹਿਲਾ ਸੂਟ ਦੇਖੋ ਜੀ, ਬਿਲਕੁਲ ਕਾਟਨ ਦੇ ਵਿੱਚ ਸੂਟ ਰਹੂਗਾ। ਬਹੁਤ ਪਿਆਰਾ ਜਿਹਾ ਸੂਟ ਹੈ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੈ, ਕੋਈ ਸੀ ਥਰੂ ਨਹੀਂ ਹੈਗਾ, ਬਿਲਕੁਲ ਵੀ ਸੀ ਥਰੂ ਨਹੀਂ ਹੈਗਾ ਇਹ। ਤੁਸੀਂ ਇਦਾਂ ਹੀ ਲੈ ਸਕਦੇ ਹੋ। ਡਿਜ਼ਾਈਨਿੰਗ ਦੇਖ ਲਓ, ਬਹੁਤ ਪਿਆਰੀ ਡਿਜ਼ਾਈਨਿੰਗ ਹੈ, ਬਹੁਤ ਸੋਹਣਾ ਲੱਗਦਾ ਸੂਟ ਇਹ। ਠੀਕ ਹੈ ਜੀ। ਤੇ ਇਹ ਹੈਗੀ ਹੈ ਜੀ, ਇਹਦੇ ਨਾਲ ਕੋਰਾ ਕਾਟਨ ਦੀ ਸਲਵਾਰ ਹੈ, ਇਹ ਵਾਲੀ ਸਲਵਾਰ ਹੈ, ਇਹਦੇ ਮੂਹਰੀ ਤੇ ਇਹ ਵਾਲਾ ਡਿਜ਼ਾਈਨ ਆਊਗਾ। ਤੇ ਅੱਜ ਲਓ ਜੀ, ਨੈਕਸਟ ਸੂਟ ਦਿਖਾਉਣੇ ਆ। ਇਹ ਵਾਲਾ ਇਹਦਾ ਸ਼ਰਟ ਰਹੂਗਾ, ਕਾਫੀ ਪਿਆਰਾ ਇਹਦਾ ਪ੍ਰਿੰਟ ਹੈਗਾ। ਆ ਲਓ, ਇਹ ਵਾਲੇ ਪ੍ਰਿੰਟ ਦੇ ਵਿੱਚ ਇਹਦੀ ਸ਼ਰਟ ਰਹੂਗੀ ਤੇ ਇਹ ਵੀ ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਨੇ ਜੀ। ਤੇ ਇਹ ਵਾਲੀ ਇਹਦੀ ਸਲਵਾਰ ਰਹੂਗੀ। ਸਲਵਾਰ ਦੇਖੋ, ਬੜੀ ਸੋਹਣੀ ਜਿਹੀ ਸਲਵਾਰ ਹੈ ਜੀ ਇਹਦੀ, ਕਾਫੀ ਪਿਆਰੀ ਲੱਗਦੀ ਹੈ। ਆ ਲਓ, ਇੱਥੋਂ ਲੈ ਕੇ ਇਹਦੇ ਸਾਰੇ ਤੇ ਵਰਕ ਹੈ। ਇਹ ਵਾਲੀ ਚਾਹੇ ਤੁਸੀਂ ਇਹਦੀ ਪਲਾਜ਼ੋ ਬਣਾ ਲਓ, ਚਾਹੇ ਤੁਸੀਂ ਇਹਦੀ ਸਲਵਾਰ ਬਣਾ ਲਓ, ਜੋ ਮਰਜ਼ੀ ਬਣਾ ਲਓ, ਬੜਾ ਪਿਆਰਾ ਲੱਗਣਾ ਜੀ ਇਹ ਸੂਟ। ਪਰ ਅੱਜ ਇਹ ਸੂਟ ਵੀ ਤੁਹਾਨੂੰ ਬੜੀ ਵੱਡੇ ਡਿਸਕਾਊਂਟ ਤੇ ਮਿਲ ਰਿਹਾ, ਸੱਤ ਸੌ ਦੇ ਵਿੱਚ ਇਹ ਸੂਟ ਮਿਲ ਜੂਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਨਾਲ ਦਾ ਅਗਲਾ ਸੂਟ ਦੇਖੋ, ਕਾਟਨ ਬਹੁਤ ਵਧੀਆ ਆਊਗੀ, ਮੋਟੀ ਕਾਟਨ ਆਊਗੀ, ਕੋਈ ਲਾਈਨਿੰਗ ਦੀ ਲੋੜ ਨਹੀਂ ਪੈਣੀ, ਕੋਈ ਅੰਡਰ ਸ਼ਰਟ ਦੀ ਤੁਹਾਨੂੰ ਇਹਦੇ ਚ ਲੋੜ ਨਹੀਂ ਪੈਣੀ। ਪ੍ਰਿੰਟ ਬਹੁਤ ਸੋਹਣਾ ਆਊਗਾ। ਆਹ ਲਓ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਇਹ ਹੈਗੀ ਇਹਦੇ ਨਾਲ ਸਲਵਾਰ। ਆਹ ਲਓ ਜੀ, ਜਿੱਦਾਂ ਬਲੈਕ ਦੇਖੀ ਹੈ ਉਦਾਂ ਹੀ ਤੁਹਾਨੂੰ ਇਹ ਵਾਲੀ ਮਿਲੂਗੀ। ਬੜੇ ਹੀ ਸੋਹਣੇ ਜਿਹੇ ਕੱਟ ਪਏ ਹੋਏ ਨੇ ਇਹਦੇ ਤੇ, ਚਾਹੇ ਪਲਾਜ਼ੋ ਬਣਾ ਲਓ ਤੇ ਚਾਹੇ ਬਣਾ ਲਓ ਸਲਵਾਰ। ਸੂਟ ਮਿਲੂਗਾ ਜੀ ਸੱਤ ਸੌ 'ਚ। ਨੈਕਸਟ ਦੇਖੋ, ਇੱਕ ਇਹਦੇ ਵਿੱਚ ਇਹ ਵਾਲਾ ਕਲਰ ਹੈ ਤੇ ਡਿਜ਼ਾਈਨਿੰਗ ਥੋੜੀ ਜਿਹੀ ਸਲਵਾਰ ਦੀ ਚੇਂਜ ਹੋ ਗਈ ਹੈ। ਇਹ ਵਾਲੀ ਸ਼ਰਟ ਹੈ, ਕਲਰਫੁਲ ਜਿਹੀ ਸ਼ਰਟ ਮਿਲੂਗੀ। ਤੇ ਇਹ ਹੈਗਾ ਜੀ ਇਹਦਾ ਬਾਟਮ। ਬਾਟਮ ਦੇਖ ਲਓ ਤੁਸੀਂ, ਉੱਪਰ ਵਰਕ ਹੈ ਤੇ ਇਹ ਵਾਲਾ ਨੀਚੇ ਰਹੂਗਾ। ਇਹ ਪਲਾਜ਼ੋ ਵੀ ਬਹੁਤ ਸੋਹਣਾ ਲੱਗਦਾ ਜੀ ਬਣਿਆ ਹੋਇਆ। ਜੇ ਤੁਸੀਂ ਇਹਦੀ ਸਟ੍ਰੇਟ ਸਲਵਾਰ ਬਣਾ ਲੈਂਦੇ ਆ, ਉਹ ਵੀ ਬਹੁਤ ਪਿਆਰੀ ਲੱਗਦੀ ਹੈ। ਠੀਕ ਹੈ ਜੀ, ਇਹ ਸੂਟ ਵੀ ਤੁਹਾਨੂੰ ਸੱਤ ਸੌ ਦੇ ਵਿੱਚ ਆ ਜਾਊਗਾ। ਅਗਲਾ ਦੇਖੋ, ਇਹ ਬਲੈਕ ਕਲਰ ਦੇ ਵਿੱਚ ਹੈ, ਇੰਨਾ ਸੋਹਣਾ ਪ੍ਰਿੰਟ ਹੈ ਇਹਦਾ, ਬਸ ਦੇਖੀ ਜਾ ਜਾਣੀ, ਬੜਾ ਹੀ ਸੋਹਣਾ ਲੱਗਦਾ ਇਹ, ਖਿੜਵਾਂ ਖਿੜਵਾਂ ਪ੍ਰਿੰਟ ਹੈ। ਇਹ ਇਹਦੇ ਨਾਲ ਸਲਵਾਰ ਹੈ ਜੀ। ਲਓ ਜੀ, ਨੈਕਸਟ ਦੇਖੋ, ਇਹ ਥੋੜਾ ਜਿਹਾ ਰਸਟ ਜਿਹੀ ਟੋਨ ਨੂੰ ਹੀ ਆ ਜਾਂਦਾ ਇਹ, ਲਾਈਟ ਜਿਹਾ ਕਲਰ।
ਸਹੀ ਆ ਰਿਹਾ ਬੀਬੀ ਜੀ?
ਹੂੰ।
ਆਹ ਲਓ ਜੀ, ਜਿਹੜਾ ਤੁਹਾਨੂੰ ਕਲਰ ਦਿਖ ਰਿਹਾ ਉਹ ਬੀਬੀ ਨੇ ਦੱਸਤਾ ਕਿ ਤੁਹਾਨੂੰ ਸਹੀ ਦਿਖ ਰਿਹਾ। ਬਹੁਤ ਜ਼ਿਆਦਾ ਡਾਰਕ ਕਲਰ ਨਹੀਂ ਹੈਗਾ, ਡਿਫਰੈਂਟ ਜਿਹਾ ਕਲਰ ਹੈਗਾ ਤੇ ਲਾਈਟ ਫਰੋਜ਼ੀ, ਬਿਲਕੁਲ ਲਾਈਟ ਫਰੋਜ਼ੀ ਇਹਦੀ ਸਲਵਾਰ ਹੈ। ਔਰ ਸਲਵਾਰ ਤੇ ਦੇਖੋ ਤੁਸੀਂ ਲਾਈਨਾਂ ਲਾਈਨਾਂ ਜਿਹੀਆਂ ਨੇ, ਬੜੀ ਸੋਹਣੀ ਲੱਗਦੀ ਹੈ। ਔਰ ਇਹ ਵੀ ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੈ। ਇਹ ਵਾਲਾ ਸੂਟ ਹੈ ਜਿਹੜਾ ਤੁਹਾਨੂੰ ਇਹ ਮਿਲ ਜੂਗਾ ਜੀ ਸੱਤ ਸੌ ਦੇ ਵਿੱਚ, ਸੱਤ ਸੌ ਦੇ ਵਿੱਚ ਆਊਗਾ ਤੁਹਾਡੇ ਕੋਲੇ, ਸ਼ਿਪਿੰਗ ਫ੍ਰੀ ਹੋਊਗੀ। ਅਗਲਾ ਦੇਖ ਲਓ, ਲਓ ਜੀ ਇਹ ਵਾਲਾ ਦੇਖੋ, ਲਾਈਟ ਸਕਾਈ ਜਿਹਾ ਕਲਰ ਹੈਗਾ ਇਹਦਾ ਤੇ ਇਹ ਸਲਵਾਰ ਹੈ ਇਹਦੇ ਨਾਲ। ਪ੍ਰਿੰਟ ਦੇਖ ਲਓ। ਇਹ ਸੂਟ ਤੁਹਾਡੇ ਕੋਲ ਸਾਢੇ ਛੇ ਸੌ ਜਾਊਗਾ ਹੁਣ, ਫ੍ਰੀ ਸ਼ਿਪਿੰਗ ਦੇ ਨਾਲ ਆਊਗਾ। ਲਓ ਜੀ ਅਗਲਾ ਦੇਖੋ, ਦੁਪੱਟੇ ਨਾਲ ਹੈ ਸੂਟ ਹੁਣ। ਆਹ ਲਓ, ਬਿਲਕੁਲ ਕਾਟਨ ਦਾ ਸੂਟ, ਬਿਲਕੁਲ ਕਾਟਨ ਬਿਨਾਂ ਲਾਈਨਿੰਗ ਤੋਂ ਬਣਨ ਵਾਲਾ, ਕੋਈ ਸੀ ਥਰੂ ਨਹੀਂ ਆ। ਤੁਸੀਂ ਇਹਦੇ ਨਾਲ ਵਰਕ ਦੇਖੋ, ਬੜਾ ਸੋਹਣਾ ਪੱਟੀ ਹੈ ਇਹ, ਪੱਟੀ ਐਡਜਸਟੇਬਲ ਹੈ, ਜਿੱਥੇ ਮਰਜ਼ੀ ਐਡਜਸਟ ਕਰ ਲਓ।
ਆ ਬਟਨ ਆ ਬਟਨ ਲੱਗੇ ਕੋਡ ਕੋਡ ਗਏ।
ਇਹ ਨਾ ਕੌਡੀਆਂ ਕੌਡੀਆਂ ਜਿਹੀਆਂ ਨੇ, ਬਟਨਾਂ ਵਰਗੀਆਂ ਲੱਗਦੀਆਂ ਨੇ। ਹਾਂ, ਬਹੁਤ ਸੋਹਣਾ ਲੱਗਦਾ ਇਹ। ਇਹ ਐਡਜਸਟੇਬਲ ਹੈਗੀ ਹੈ ਜੀ, ਉੱਚਾ ਨੀਵਾਂ ਕਰ ਸਕਦੇ ਹੋ ਤੁਸੀਂ। ਤੇ ਬੈਕ ਸਾਈਡ ਤੇ ਵੀ ਸੇਮ ਪ੍ਰਿੰਟ ਮਿਲੂਗਾ ਜਿਸ ਤਰ੍ਹਾਂ ਦਾ ਫਰੰਟ ਸਾਈਡ ਤੇ ਮਿਲ ਰਿਹਾ। ਇਹ ਵਾਲੀ ਇਹਦੇ ਨਾਲ ਮਿਲੂਗੀ ਜੀ ਸਲਵਾਰ, ਠੀਕ ਹੈ ਜੀ। ਤੇ ਦੁਪੱਟਾ ਦੇਖ ਲਓ, ਮਲ ਕਾਟਨ ਦੇ ਵਿੱਚ ਦੁਪੱਟਾ ਹੈ, ਬੜਾ ਪਿਆਰਾ ਦੁਪੱਟਾ ਹੈ ਮਲ ਕਾਟਨ ਦੇ ਵਿੱਚ। ਆ ਲਓ, ਤੇ ਫੋਰ ਸਾਈਡ ਇਹਦੇ ਇਹ ਵਾਲੀ ਪੱਟੀ ਵੀ ਮਿਲੂਗੀ ਸ਼ਰਟ ਨਾਲ ਦੀ ਤੇ ਪੈਚ ਲੱਗੇ ਹੋਏ ਨੇ ਜੀ ਇਹਦੇ ਤੇ। ਲਓ, ਦੁਪੱਟਾ ਵਧੀਆ ਹੈਗਾ, ਸਵਾ ਦੋ ਪਲੱਸ ਹੋਊਗਾ ਜੀ ਇਹ ਦੁਪੱਟਾ। ਗਿਆਰਾਂ ਸੌ ਪਚਾਨਵੇਂ ਦਾ ਸੂਟ ਸੀ, ਅੱਜ ਤੁਹਾਨੂੰ ਇਹ ਇੱਕ ਹਜ਼ਾਰ ਪੰਜਾਹ ਦੇ ਵਿੱਚ ਮਿਲ ਰਿਹਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਲਓ ਜੀ, ਪਿਓਰ ਕਾਟਨ ਦੇ ਵਿੱਚ ਤੁਹਾਨੂੰ ਇਹ ਸ਼ਰਟ ਮਿਲੂਗੀ। ਇਹਦੇ ਉੱਪਰ ਆਹ ਲੱਗਿਆ ਹੋਇਆ ਜਿਹੜਾ ਪੱਟੀ ਹੈ ਤੇ ਇਹਦੇ ਉੱਪਰ ਵਰਕ ਹੈ, ਵਿੱਚ ਮਿਰਰ ਵਰਕ ਵੀ ਮਿਲੂਗਾ ਤੁਹਾਨੂੰ। ਕਾਫੀ ਸੋਹਣਾ ਲੱਗਦਾ ਜੀ ਇਹ ਸੂਟ। ਬਲੈਕ ਕਲਰ ਦੇ ਵਿੱਚ ਸ਼ਰਟ ਹੈਗੀ ਹੈ, ਬੈਕ ਸਾਈਡ ਤੇ ਸੇਮ ਪ੍ਰਿੰਟ ਮਿਲੂਗਾ ਔਰ ਪੱਟੀ ਐਡਜਸਟੇਬਲ ਹੈ, ਜਿੱਥੇ ਮਰਜ਼ੀ ਐਡਜਸਟ ਕਰ ਸਕਦੇ ਹੋ ਤੁਸੀਂ। ਇਹ ਵਾਲੀ ਮਹਿਰੂਨ ਕਲਰ ਦੀ ਨਾਲ ਮਿਲੂਗੀ ਜੀ ਸਲਵਾਰ, ਰੈਡਿਸ਼ ਮਹਿਰੂਨ ਹੈ ਤੇ ਨਾਲ ਮਿਲੂਗਾ ਇਹ ਪਿਆਰਾ ਜਿਹਾ ਮਸਲੀਨ ਦਾ ਦੁਪੱਟਾ, ਬਹੁਤ ਸੋਹਣਾ ਲੱਗਦਾ ਜੀ। ਆਹ ਲਓ, ਸਿਰ ਤੇ ਟਿਕਣ ਵਾਲਾ ਦੁਪੱਟਾ ਹੈ, ਠੀਕ ਹੈ ਜੀ। ਆਹ ਲਓ, ਵਿੱਚ ਲੱਗੇ ਹੋਏ ਨੇ ਇਹ ਵਾਲੇ ਪੈਚ, ਬਾਕੀ ਸਾਰੀ ਬਲੌਕ ਪ੍ਰਿੰਟਿੰਗ ਹੈ, ਵਿੱਚ ਵਿੱਚ ਮਹਿਰੂਨ ਕਲਰ ਦੇ ਇਹ ਪੈਚ ਲੱਗੇ ਨੇ। ਫੋਰ ਸਾਈਡ ਇਹ ਵਾਲੀ ਹੈਗੀ ਹੈ ਜੀ ਲੇਸ ਤੇ ਦੁਪੱਟਾ ਹੋਊਗਾ ਜੀ ਸਵਾ ਦੋ ਮੀਟਰ। ਤੇ ਪ੍ਰਾਈਸ ਅੱਜ ਡਿਸਕਾਊਂਟਡ ਪ੍ਰਾਈਸ ਹੈਗੀ ਆ ਇੱਕ ਹਜ਼ਾਰ ਪੱਚੀ ਰੁਪਏ, ਇੱਕ ਹਜ਼ਾਰ ਪੱਚੀ ਦੇ ਵਿੱਚ ਆ ਜਾਊਗਾ, ਸ਼ਿਪਿੰਗ ਫ੍ਰੀ ਹੋਊਗੀ। ਲਓ ਜੀ ਨੈਕਸਟ ਦੇਖੋ, ਇਹਦੇ ਨਾਲ ਦਾ ਸੂਟ ਆਪਾਂ ਪਹਿਲਾਂ ਦੇ ਚੁੱਕੇ ਹਾਂ, ਉਹ ਸੀਗਾ ਜੀ ਮਹਿਰੂਨ ਕਲਰ 'ਚ। ਇਹ ਵਾਲਾ ਥੋੜਾ ਜਿਹਾ ਹੈਗਾ ਵਾਈਨ ਜਿਹਦੇ ਵਿੱਚ ਹੈਗਾ, ਕਾਫੀ ਵਧੀਆ ਲੱਗਦਾ ਸੂਟ ਇਹ ਵੀ। ਆਹ ਲਓ, ਸਾਰੇ ਸ਼ਰਟ ਦੇ ਉੱਪਰ ਇਸ ਤਰ੍ਹਾਂ ਮਿਰਰ ਵਰਕ ਹੋਇਆ ਹੋਇਆ, ਬਿਲਕੁਲ ਕਾਟਨ ਦੇ ਵਿੱਚ ਸੂਟ ਹੈ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਇਹ ਵੀ ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੈ ਜੀ, ਕੋਈ ਅੰਡਰ ਸ਼ਰਟ ਦੀ ਲੋੜ ਨਹੀਂ ਹੈ, ਬਿਲਕੁਲ ਸੀ ਥਰੂ ਨਹੀਂ ਹੈਗਾ, ਨਹੀਂ ਸਹੀ ਹੈ।
ਹਨੇਰਾ ਜਿਹਾ ਕਾਹਤੋਂ ਪੈਂਦਾ?
ਤੇ ਇਹ ਹੈਗੀ ਹੈ ਜੀ ਇਹਦੀ ਸਲਵਾਰ, ਸਲਵਾਰ ਆ ਬੇਸ ਕਲਰ ਦੇ ਨਾਲ ਮੈਚ ਕਰਦੀ ਹੈ ਇਹਦੀ, ਇਹ ਵੀ ਕਾਟਨ ਦੇ ਵਿੱਚ ਰਹੂਗੀ। ਤੇ ਨਾਲ ਹੈਗਾ ਦੁਪੱਟਾ, ਮਲ ਕਾਟਨ ਦਾ ਦੁਪੱਟਾ।
ਆ ਲਓ, ਵਿੱਚ ਇਹਦੇ ਲੱਗੇ ਪੈਚ, ਥੋੜਾ ਥੋੜਾ ਬਰੀਕ ਗੋਟੇ ਦਾ ਕੰਮ ਹੋਇਆ, ਫੋਰ ਸਾਈਡ ਇਹ ਪੱਟੀ ਹੈ, ਨਾਲ ਬਰੀਕ ਲੇਸ ਲੱਗੀ ਹੋਈ ਹੈ। ਠੀਕ ਹੈ, ਆ ਲਓ ਜੀ, ਸਵਾ ਦੋ ਮੀਟਰ ਦੁਪੱਟਾ ਮਿਲੂਗਾ। ਇਹ ਸੂਟ ਮਿਲ ਰਿਹਾ ਅੱਜ ਤੁਹਾਨੂੰ ਇੱਕ ਹਜ਼ਾਰ ਪਚਾਨਵੇਂ ਚ। ਨੈਕਸਟ ਦੇਖੋ, ਆ ਲਓ, ਨੈਕਸਟ ਦੇਖੋ, ਇਹ ਅੱਜ ਡਿਸਕਾਊਂਟ ਹੀ ਲੱਗਿਆ ਹੋਇਆ ਜੀ ਇਹਨਾਂ ਤੇ ਵੀ। ਲਓ ਜੀ, ਬਹੁਤ ਸੋਹਣਾ ਸੂਟ ਹੈ, ਕਾਟਨ ਦੇ ਵਿੱਚ ਸੂਟ ਹੈ ਤੇ ਬ੍ਰਾਂਡਡ ਸੂਟ ਹੈ ਜੀ, ਇਹ ਸ਼ੰਕਰ ਬ੍ਰਾਂਡ ਦਾ ਸੂਟ ਹੈ। ਠੀਕ ਹੈ, ਬਹੁਤ ਸੋਹਣਾ ਸੂਟ ਹੈ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ। ਤੇ ਘੇਰਾ ਨਾਪ ਕੇ ਦੱਸ ਦਿੰਨੀ ਆ, ਬੈਕ ਫਰੰਟ ਦੋਨਾਂ ਤੇ ਇਹਦੇ ਤੇ ਵਰਕ ਹੋਇਆ ਹੋਇਆ,
ਪੰਜ ਪੰਜ ਕੱਟ ਵਰਕ ਹੈ।
ਪੰਜ ਪੰਜ ਲਾਈਨਾਂ, ਸਾਢੇ ਪੱਚੀ ਸਵਾ ਪੱਚੀ ਬਣ ਕੇ ਰੈਡੀ ਹੋ ਜਾਊਗਾ। ਬੈਕ ਸਾਈਡ ਤੇ ਵੀ ਕੱਟ ਵਰਕ ਮਿਲੂਗਾ ਔਰ ਫਰੰਟ ਸਾਈਡ ਤੇ ਵੀ ਕੱਟ ਵਰਕ ਮਿਲੂਗਾ। ਤੇ ਅੱਜ ਇਹ ਸੂਟ ਤੁਹਾਨੂੰ ਮਿਲ ਜੂਗਾ ਅੱਠ ਸੌ ਦੇ ਵਿੱਚ, ਅੱਠ ਸੌ ਦੇ ਵਿੱਚ। ਬਾਜੂ ਤੇ ਵੀ ਓਨਾ ਹੀ ਕੱਟ ਵਰਕ ਹੈ। ਠੀਕ ਹੈ ਜੀ, ਅੱਠ ਸੌ 'ਚ ਮਿਲ ਜੂਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਨੈਕਸਟ ਦੇਖੋ, ਲਓ ਜੀ, ਉਦਾਂ ਹੀ ਇਹ ਲੱਗ ਰਿਹਾ ਮੈਨੂੰ, ਸੇਮ ਹੀ ਹੈ। ਇਹਦੇ ਵੀ ਬੈਕ ਸਾਈਡ ਤੇ ਓਨਾ ਹੀ ਵਰਕ ਆ, ਓਨਾ ਹੀ ਘੇਰਾ ਹੋਊਗਾ, ਓਨੀ ਬਾਜੂ ਹੋਊਗੀ। ਠੀਕ ਹੈ, ਇਹ ਵਾਲਾ ਇਹਦਾ ਪ੍ਰਿੰਟ ਹੋਊਗਾ। ਪ੍ਰਿੰਟ ਮੈਂ ਦੁਬਾਰਾ ਖੋਲ ਦਿੰਨੀ ਹਾਂ ਹੋਰ ਚੰਗੀ ਤਰ੍ਹਾਂ। ਬਿਲਕੁਲ ਕਾਟਨ ਦੇ ਵਿੱਚ ਸੂਟ ਰਹੂਗਾ, ਸ਼ੰਕਰ ਬ੍ਰਾਂਡ ਦਾ ਸੂਟ ਹੋਊਗਾ। ਠੀਕ ਹੈ ਜੀ, ਕਾਫੀ ਵਧੀਆ ਸੂਟ ਹੈ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੈ। ਅੱਠ ਸੌ ਚ ਆ ਜਾਊਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਲਓ ਜੀ, ਨੈਕਸਟ ਦੇਖੋ, ਇਹ ਵੀ ਪ੍ਰਿੰਟ ਬੜਾ ਜ਼ਿਆਦਾ ਪਿਆਰਾ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਇਹ, ਕਾਫੀ ਜ਼ਿਆਦਾ ਵਧੀਆ। ਏਕੇ ਟੈਕਸ ਦਾ ਸੂਟ ਹੈ ਜੀ ਇਹ, ਇਹ ਵੀ ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੈ। ਇਹਦੇ ਵੀ ਘੇਰੇ ਤੇ ਓਨਾ ਹੀ ਵਰਕ ਹੋਇਆ ਵਾ, ਮੇਰੇ ਖਿਆਲ ਇਹ ਵੀ ਓਨੇ ਕੁ ਘੇਰੇ ਦਾ ਹੀ ਲੱਗ ਰਿਹਾ ਮੈਨੂੰ। ਲਓ ਜੀ, ਇੱਕੀ ਘੇਰੇ, ਪੌਣੇ ਇੱਕੀ ਘੇਰੇ ਦਾ ਹੈ ਬਲਕਿ, ਚਲੋ ਲਗਭਗ ਕਰਦੇ ਕਰਾਉਂਦੇ ਇੱਕੀ ਘੇਰਾ ਬਣ ਜਾਊਗਾ, ਪਾਈਪਿੰਗ ਵਗੈਰਾ ਲੱਗ ਜਾਂਦੀ ਹੈ। ਠੀਕ ਹੈ ਜੀ, ਬਾਜੂ ਤੇ ਵੀ ਉਦਾਂ ਹੀ ਤੁਹਾਨੂੰ ਇਹ ਵਰਕ ਮਿਲੂਗਾ ਜਿਸ ਤਰ੍ਹਾਂ ਦਾ ਫਰੰਟ ਤੇ ਮਿਲ ਰਿਹਾ। ਬੈਕ ਸਾਈਡ ਤੇ ਇਹਦੇ ਕੋਈ ਵਰਕ ਨਹੀਂ ਹੈਗਾ, ਇਸ ਕਰਕੇ ਇਹਦੀ ਪ੍ਰਾਈਸ ਮਿਲੂਗੀ ਸਾਢੇ ਸੱਤ ਸੌ। ਲਓ ਜੀ, ਉਸ ਤੋਂ ਪਹਿਲਾਂ ਮੈਂ ਉਹ ਦਿਖਾ ਦਾਂ, ਇਹ ਰਾਮਟੈਕਸ ਦਾ ਸੂਟ ਹੈ ਜੀ। ਇਹ ਤੇ ਕੋਈ ਕੱਟ ਵਰਕ ਨਹੀਂ ਹੈਗਾ, ਬਿਨਾਂ ਕੱਟ ਵਰਕ ਤੋਂ ਹੈਗਾ ਇਹ। ਆਹ ਵਾਲਾ ਪ੍ਰਿੰਟ ਹੈ ਮਸਟਰਡ ਕਲਰ ਦੇ ਵਿੱਚ, ਬਹੁਤ ਸੋਹਣਾ ਸੂਟ ਹੈ ਜੀ। ਲਓ, ਠੀਕ ਹੈ ਜੀ, ਮਸਟਰਡ ਕਲਰ ਦੇ ਵਿੱਚ ਸੂਟ ਹੈ। ਅੱਜ ਇਹ ਸੂਟ ਤੁਹਾਨੂੰ ਮਿਲ ਰਿਹਾ ਸੀ, ਇਹ ਪਹਿਲਾਂ ਸਾਢੇ ਸੱਤ ਸੌ ਦੇ ਵਿੱਚ ਦਿੱਤਾ ਸੀ, ਅੱਜ ਇਹ ਸਾਢੇ ਛੇ ਸੌ ਦੇ ਵਿੱਚ ਮਿਲ ਰਿਹਾ ਜੀ ਤੁਹਾਨੂੰ ਰਾਮਟੈਕਸ ਦਾ ਸੂਟ। ਅਗਲਾ ਦੇਖੋ, ਇਹ ਵੀ ਆਪਣੇ ਕੋਲੇ ਸਿੰਗਲ ਪੀਸ ਹੈ, ਇਹ ਪੰਜ ਸੌ ਦੇ ਵਿੱਚ ਮਿਲੂਗਾ। ਠੀਕ ਹੈ ਜੀ, ਇਹ ਤੁਹਾਨੂੰ ਇੱਕ ਸੌ ਰੁਪਏ ਦਾ ਡਿਸਕਾਊਂਟ ਮਿਲੂਗਾ, ਕਿਉਂਕਿ ਪਹਿਲਾਂ ਛੇ ਸੌ ਦਾ ਦਿੱਤਾ ਸੀ, ਇਸ ਤੋਂ ਬਾਅਦ ਹੁਣ ਕੀ ਡਿਸਕਾਊਂਟ ਦੇਵਾਂਗੇ ਜੀ। ਹੁਣ ਇਹ ਸੂਟ ਤੁਹਾਨੂੰ ਪੰਜ ਸੌ 'ਚ ਮਿਲ ਜੂਗਾ, ਸ਼ਿਪਿੰਗ ਫ੍ਰੀ ਹੋਊਗੀ। ਲਓ ਜੀ, ਹੁਣ ਮੈਂ ਤੁਹਾਨੂੰ ਨਾ ਵਰਕ ਵਾਲੇ ਸੂਟ ਦਿਖਾ ਰਹੀ ਹਾਂ ਦੋ ਕੁ, ਇਹ ਵੀ ਅੱਜ ਡਿਸਕਾਊਂਟ ਤੇ ਹੀ ਮਿਲਣਗੇ ਤੁਹਾਨੂੰ। ਆਹ ਲਓ, ਲਓ, ਮਸਟਰਡ ਕਲਰ ਦੇ ਵਿੱਚ ਬਹੁਤ ਸੋਹਣਾ ਸੂਟ ਹੈ, ਵਰਕ ਹੋਇਆ ਹੋਇਆ। ਆ ਕਮਰ ਕੋਲੇ ਆਊਗਾ, ਅੰਬੀਆਂ ਆਈਆਂ ਜਿਹੜੀਆਂ ਇਹ ਕਮਰ ਕੋਲੇ ਆਉਣਗੀਆਂ। ਬਹੁਤ ਜ਼ਿਆਦਾ ਸੋਹਣਾ ਸੂਟ ਬਣ ਕੇ ਰੈਡੀ ਹੋਣਾ ਤੁਹਾਡਾ। ਤੇ ਇਹ ਵਾਲਾ ਹੈਗਾ ਜੀ ਇਹਦਾ ਘੇਰਾ। ਘੇਰਾ ਮੈਨੂੰ ਕਾਫੀ ਲੱਗ ਰਿਹਾ ਇਹਦਾ, ਪੱਚੀ ਘੇਰਾ, ਠੀਕ ਹੈ ਜੀ। ਤੇ ਇਹ ਹੈਗਾ ਜੀ ਇਹਦਾ ਬਾਜੂ ਦਾ ਵਰਕ। ਬਾਜੂ ਤੇ ਕਾਫੀ ਵਰਕ ਹੈ, ਪੂਰੀ ਐਨ ਭਰੀ ਪਈ ਹੈ ਬਾਜੂ।
ਖੱਟਾ ਜਿਹਾ ਰੰਗ ਆਈ ਜਾਂਦਾ, ਉਹ ਰੰਗ ਸੋਹਣਾ ਆ। ਇੱਥੇ ਠੀਕ ਆ।
ਹੂੰ, ਸੋਹਣਾ ਰੰਗ ਹੈ ਜੀ, ਵਧੀਆ ਕਲਰ ਹੈ। ਤੇ ਇਹ ਵਾਲਾ ਇਹਦਾ ਵਰਕ ਮਿਲੂਗਾ ਤੁਹਾਨੂੰ, ਇਹ ਸਲਵਾਰ ਤੇ ਵਰਕ ਮਿਲਣਾ ਹੈ, ਬਾਜੂ ਦਾ ਵਰਕ, ਸਲਵਾਰ ਦਾ ਵਰਕ ਔਰ ਫਰੰਟ ਤੇ ਵਰਕ। ਤੇ ਇਹ ਆਲ ਓਵਰ ਦੇ ਵਿੱਚ ਸੂਟ ਹੈਗਾ ਤੇ ਨਾਲ ਮਿਲੂਗਾ ਜੀ ਮਲ ਕਾਟਨ ਦੇ ਵਿੱਚ ਦੁਪੱਟਾ ਟਾਈ ਐਂਡ ਡਾਈ ਦਾ। ਆ ਲਓ, ਪੂਰਾ ਵੱਡਾ ਦੁਪੱਟਾ ਮਿਲੂਗਾ, ਖੁੱਲਾ ਚੌੜਾ, ਫੋਰ ਸਾਈਡ ਯੈਲੋ ਕਲਰ ਦੀ ਲੇਸ। ਲਗਭਗ ਢਾਈ ਹੋਊਗਾ ਜੀ, ਦੋ ਚਾਲੀ ਕੁ ਹੋ ਸਕਦਾ ਦੁਪੱਟਾ, ਠੀਕ ਹੈ ਜੀ। ਬਹੁਤ ਸੋਹਣਾ ਦੁਪੱਟਾ ਹੈ, ਬਹੁਤ ਸੋਹਣਾ ਸੂਟ ਹੈ। ਇਹ ਸੂਟ ਮਿਲਿਆ ਸੀ ਪਹਿਲਾਂ ਸਾਢੇ ਅਠਾਰਾਂ ਸੌ ਦਾ, ਅੱਜ ਇਹ ਮਿਲ ਰਿਹਾ ਸਾਢੇ ਸੋਲਾਂ ਸੌ ਦਾ, ਫ੍ਰੀ ਸ਼ਿਪਿੰਗ ਦੇ ਨਾਲ ਸੂਟ ਆਊਗਾ। ਨੈਕਸਟ ਹੈਗਾ ਰਸਟ ਕਲਰ। ਉਹ ਲਿਲਨ ਕਾਟਨ ਦੇ ਵਿੱਚ ਸੀਗਾ, ਲਿਲਨ ਕਾਟਨ ਵੀ ਨਹੀਂ ਕਹਿ ਸਕਦੇ, ਕਾਟਨ ਸੀ ਉਹ, ਪਿਓਰ ਕਾਟਨ ਹੀ ਸੀ, ਮੋਟੀ ਕਾਟਨ। ਤੇ ਇਹ ਹੈਗੀ ਕੈਮਰਿਕ ਕਾਟਨ, ਉਹ ਪਿਓਰ ਕਾਟਨ, ਇਹ ਕੈਮਰਿਕ ਕਾਟਨ। ਹਾਂ ਲਓ, ਰਸਟ ਕਲਰ ਦੇ ਵਿੱਚ ਹੈ, ਠੀਕ ਹੈ ਜੀ। ਵਰਕ ਸਾਰਾ ਸੇਮ ਹੀ ਹੈ, ਜਿਸ ਤਰ੍ਹਾਂ ਤੁਸੀਂ ਪਹਿਲਾਂ ਦੇਖ ਲਿਆ, ਉਨਾ ਹੀ ਘੇਰਾ ਹੋਊਗਾ। ਪੱਚੀ ਘੇਰੇ ਦਾ ਸੂਟ ਸੀਗਾ, ਉਦਾਂ ਹੀ ਇਹਦੇ ਤੇ ਸਲਵਾਰ ਤੇ ਵਰਕ ਮਿਲੂਗਾ, ਠੀਕ ਹੈ ਜੀ। ਤੇ ਨਾਲ ਮਿਲਣਾ ਤੁਹਾਨੂੰ ਇਹ ਵਾਲਾ ਦੁਪੱਟਾ। ਉਸੇ ਤਰੀਕੇ ਨਾਲ ਇਹਦੇ ਤੇ ਮਲ ਕਾਟਨ ਦਾ ਦੁਪੱਟਾ ਹੈ, ਟਾਈ ਐਂਡ ਡਾਈ ਦੇ ਵਿੱਚ ਹੈ, ਮਹਿੰਦੀ and rust, four side lace ਤੇ ਪ੍ਰਾਈਸ ਡਿਸਕਾਊਂਟ ਦੇ ਸਾਢੇ ਸੋਲਾਂ ਸੌ, ਸਾਢੇ ਸੋਲਾਂ ਸੌ ਦੇ ਵਿੱਚ ਫ੍ਰੀ ਸ਼ਿਪਿੰਗ ਨਾਲ ਸੂਟ ਆ ਜਾਊਗਾ। ਇੱਕ ਸੂਟ ਹੋਰ ਰਹਿ ਗਿਆ ਜੀ ਆਪਣੇ ਕੋਲੇ। ਆਹ ਲਓ, ਬੜਾ ਸੋਹਣਾ ਸੂਟ ਹੈ ਇਹ ਵੀ, ਕਾਫੀ ਸੋਹਣਾ ਪ੍ਰਿੰਟ ਹੈ ਇਹਦਾ। ਆਹ ਲਓ ਜੀ, ਇਹ ਵਾਲਾ ਪ੍ਰਿੰਟ ਹੈਗਾ ਸੂਟ ਦਾ। ਇਹ ਕੋਰਾ ਕਾਟਨ ਦੇ ਉੱਪਰ ਤੁਹਾਨੂੰ ਵਰਕ ਮਿਲੂਗਾ ਸਲਵਾਰ ਤੇ, ਚਾਹੇ ਸਲਵਾਰ ਬਣਾਓ ਚਾਹੇ ਪਲਾਜ਼ੋ ਬਣਾਓ, ਠੀਕ ਹੈ ਜੀ। ਤੇ ਇਹ ਵਾਲਾ ਸੂਟ ਅੱਜ ਤੁਹਾਨੂੰ ਮਿਲ ਰਿਹਾ ਹੈ। ਇਹ ਸੀ ਆਪਣੀ ਅੱਜ ਦੀ ਕਲੈਕਸ਼ਨ, ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।